ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਮੁੰਡੇ ਨੂੰ ਮਿੱਠਾ ਖਾਣ ਦੀ ਬਹੁਤ ਆਦਤ ਸੀ। ਘਰ ਦੇ ਉਸ ਨੂੰ ਬਹੁਤ ਸਮਝਾਉਂਦੇ ਕਿ ਤੂੰ ਇੰਨਾ ਮਿੱਠਾ ਨਾ ਖਾਇਆ ਕਰ, ਪਰ ਉਹ ਕਿਸੇ ਦੀ ਗੱਲ ਨਾ ਮੰਨਦਾ। ਜਦੋਂ ਗਰਮੀਆਂ ਦਾ ਮੌਸਮ ਆਇਆ ਤਾਂ ਉਸ ਦੇ ਬਹੁਤ ਫੋੜੇ ਫਿੰਸੀਆਂ ਨਿਕਲ ਆਈਆਂ। ਸਾਰਿਆਂ ਦਾ ਕਹਿਣਾ ਸੀ ਕਿ ਇਹ ਜ਼ਿਆਦਾ ਮਿੱਠਾ ਖਾਣ ਕਾਰਨ ਨਿਕਲੀਆਂ ਹਨ, ਪਰ ਉਹ ਫੇਰ ਵੀ ਮਿੱਠਾ ਖਾਣੋਂ ਨਾ ਹਟਿਆ ਤੇ ਉਸ ਦੇ ਮਾਪਿਓ ਵੀ ਉਸ ਨੂੰ ਹਟਾ ਨਾ ਸਕੇ। ਉਹ ਬਹੁਤ ਕੋਸ਼ਿਸ਼ ਕਰਦੇ, ਪਰ ਬੱਚੇ ਦੀ ਜਿੱਦ ਅੱਗੇ ਹਾਰ ਜਾਂਦੇ। ਸਾਰੇ ਘਰ ਦੇ ਉਸ ਜਵਾਕ ਤੋਂ ਬੜੇ ਪਰੇਸ਼ਾਨ ਸਨ। ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਨਾਲ ਦੇ ਪਿੰਡ ਵਿੱਚ ਇੱਕ ਸਾਧੂ ਰਹਿੰਦਾ ਹੈ, ਤੁਸੀਂ ਬੱਚੇ ਨੂੰ ਉਸ ਦੇ ਕੋਲ ਲੈ ਕੇ ਜਾਓ, ਉਹ ਜਵਾਕ ਨੂੰ ਸਮਝਾਊਗਾ ਤਾਂ ਇਹ ਸਮਝ ਜਾਵੇਗਾ। ਅਗਲੇ ਦਿਨ ਉਹ ਮੁੰਡੇ ਨੂੰ ਲੈ ਕੇ ਸਾਧੂ ਦੇ ਕੋਲ ਪਹੁੰਚ ਗਏ। ਉਹਨਾਂ ਨੇ ਸਾਧੂ ਨੂੰ ਸਾਰੀ ਗੱਲ ਦੱਸੀ ਕਿ ਸਾਡਾ ਬੱਚਾ ਮਿੱਠਾ ਬਹੁਤ ਖਾਂਦਾ ਹੈ, ਜੇ ਮਿੱਠਾ ਨਾ ਦਈਏ ਤਾਂ ਜਿੱਦ ਕਰਦਾ ਹੈ, ਸਾਰਾ ਘਰ ਸਿਰ ਤੇ ਚੱਕ ਲੈਂਦਾ ਹੈ, ਅਸੀਂ ਬਹੁਤ ਪਰੇਸ਼ਾਨ ਹਾਂ, ਤੁਸੀਂ ਹੀ ਬੱਚੇ ਨੂੰ ਕੁਝ ਸਮਝਾਓ। ਸਾਧੂ ਨੇ ਸਾਰੀ ਗੱਲ ਪੂਰੇ ਧਿਆਨ ਨਾਲ ਸੁਣੀ ਤੇ ਥੋੜਾ ਸੋਚ ਵਿਚਾਰ ਕੇ ਕਿਹਾ, ਤੁਸੀਂ ਸੱਤ ਦਿਨਾਂ ਬਾਅਦ ਆਇਓ। ਸੱਤ ਦਿਨਾਂ ਬਾਅਦ ਉਹ ਫੇਰ ਮੁੰਡੇ ਨੂੰ ਲੈ ਕੇ ਸਾਧੂ ਕੋਲ ਗਏ, ਪਰ ਸਾਧੂ ਨੇ ਉਹਨਾਂ ਨੂੰ ਫੇਰ ਤਿੰਨ ਦਿਨਾਂ ਬਾਅਦ ਆਉਣ ਲਈ ਕਿਹਾ। ਤਿੰਨ ਦਿਨ ਵੀ ਲੰਘ ਗਏ ਤੇ ਉਹ ਫੇਰ ਬੱਚੇ ਨੂੰ ਲੈ ਕੇ ਸਾਧੂ ਕੋਲ ਗਏ। ਸਾਧੂ ਨੇ ਬੱਚੇ ਨੂੰ ਆਪਣੇ ਕੋਲ ਬਿਠਾਇਆ ਤੇ ਬਹੁਤ ਹੀ ਪਿਆਰ ਨਾਲ ਉਸ ਨੂੰ ਕਿਹਾ, ਦੇਖ ਪੁੱਤਰ, ਜ਼ਿਆਦਾ ਮਿੱਠਾ ਖਾਣਾ ਚੰਗਾ ਨਹੀਂ ਹੁੰਦਾ, ਤੂੰ ਇਹ ਨਾ ਖਾਇਆ ਕਰ, ਇਹਦੇ ਨਾਲ ਤੈਨੂੰ ਭੈੜੇ ਰੋਗ ਲੱਗ ਜਾਣਗੇ ਤੇ ਵੱਡਾ ਹੋ ਕੇ ਵੀ ਤੂੰ ਬਹੁਤ ਤੰਗ ਹੋਵੇਂਗਾ। ਸੋ ਮੇਰੇ ਆਖੇ ਲੱਗ ਤੇ ਅੱਜ ਤੋਂ ਬਾਅਦ ਮਿੱਠਾ ਨਾ ਖਾਈਂ। ਮੁੰਡੇ ਦੇ ਮਾਪਿਓ ਵੀ ਕੋਲ ਬੈਠੇ ਸੁਣ ਰਹੇ ਸਨ। ਉਹ ਸਾਰੀ ਗੱਲ ਸੁਣ ਕੇ ਹੈਰਾਨ ਜਿਹੇ ਹੋਏ। ਉਹਨਾਂ ਨੂੰ ਲੱਗਿਆ ਸੀ ਕਿ ਸਾਧੂ ਕੋਈ ਉਪਾਅ ਦੱਸੇਗਾ ਜਾਂ ਬੱਚੇ ਦੇ ਕੰਨ ਵਿੱਚ ਕੋਈ ਮੰਤਰ ਹੀ ਫੂਕ ਦੇਵੇਗਾ ਜਿਹਦੇ ਨਾਲ ਜਵਾਕ ਗੱਲ ਮੰਨ ਜਾਵੇਗਾ, ਪਰ ਸਾਧੂ ਨੇ ਤਾਂ ਅਜਿਹਾ ਕੁਝ ਵੀ ਨਹੀਂ ਕੀਤਾ। ਉਹਨਾਂ ਨੇ ਸਾਧੂ ਨੂੰ ਕਿਹਾ, ਬਾਬਾ ਜੀ, ਜੇ ਤੁਸੀਂ ਇਹੋ ਗੱਲ ਕਹਿਣੀ ਸੀ ਤਾਂ ਪਹਿਲੇ ਦਿਨ ਹੀ ਕਹਿ ਦਿੰਦੇ, ਬਸ ਇਹੀ ਕਹਿਣ ਲਈ ਤੁਸੀਂ ਸਾਡੇ ਇੰਨੇ ਗੇੜੇ ਮਰਵਾਏ। ਸਾਧੂ ਮੁਸਕਰਾਇਆ ਤੇ ਉਹਨਾਂ ਨੂੰ ਸਮਝਾਉਣ ਲੱਗਾ, ਇਹ ਗੱਲ ਮੈਂ ਉਸ ਦਿਨ ਨਹੀਂ ਕਹਿ ਸਕਦਾ ਸੀ ਕਿਉਂਕਿ ਉਦੋਂ ਮੈਂ ਵੀ ਰੋਜ਼ ਮਿੱਠਾ ਖਾਂਦਾ ਸੀ।
ਪਹਿਲਾਂ ਮੇਰਾ ਖਿਆਲ ਸੀ ਕਿ ਮੈਂ ਸੱਤ ਦਿਨਾਂ ਵਿੱਚ ਮਿੱਠਾ ਖਾਣਾ ਬਿਲਕੁਲ ਬੰਦ ਕਰ ਦੇਵਾਂਗਾ, ਇਸ ਲਈ ਤੁਹਾਨੂੰ ਸੱਤ ਦਿਨਾਂ ਬਾਅਦ ਆਉਣ ਲਈ ਕਿਹਾ ਸੀ। ਪਰ ਮੈਂ ਛੇਵੇਂ ਦਿਨ ਫੇਰ ਥੋੜ੍ਹਾ ਜਿਹਾ ਮਿੱਠਾ ਖਾ ਲਿਆ, ਇਸ ਲਈ ਮੈਂ ਤਿੰਨ ਦਿਨਾਂ ਦੀ ਹੋਰ ਮੋਹਲਤ ਮੰਗੀ। ਪਰ ਹੁਣ ਮੈਂ ਮਿੱਠਾ ਖਾਣਾ ਬਿਲਕੁਲ ਬੰਦ ਕਰ ਦਿੱਤਾ ਹੈ। ਜੇ ਮੈਂ ਆਪ ਮਿੱਠਾ ਖਾਂਦਾ ਹੁੰਦਾ ਤਾਂ ਮੈਂ ਬੱਚੇ ਨੂੰ ਕਿਵੇਂ ਕਹਿ ਸਕਦਾ ਸੀ ਕਿ ਤੂੰ ਮਿੱਠਾ ਨਾ ਖਾ? ਚੱਲ ਜੇ ਮੈਂ ਕਹਿ ਵੀ ਦਿੰਦਾ ਤਾਂ ਬੱਚੇ ਉੱਪਰ ਇਸ ਗੱਲ ਦਾ ਕੋਈ ਅਸਰ ਨਹੀਂ ਸੀ ਹੋਣਾ, ਕਿਉਂਕਿ ਉਹ ਗੱਲ ਮੇਰੇ ਦਿਲੋਂ ਨਹੀਂ ਸੀ ਨਿਕਲਣੀ। ਮੇਰੀ ਕਹਿਣੀ ਤੇ ਕਰਨੀ ਵਿੱਚ ਫਰਕ ਹੁੰਦਾ, ਫਿਰ ਮੇਰੇ ਕਹੇ ਬੋਲਾਂ ਨੂੰ ਫਲ ਨਹੀਂ ਸੀ ਪੈਣਾ। ਅਸੀਂ ਕਿਸੇ ਨੂੰ ਜੋ ਵੀ ਸਮਝਾਉਣਾ ਹੋਵੇ, ਉਸ ਲਈ ਜ਼ਰੂਰੀ ਹੈ ਕਿ ਅਸੀਂ ਵੀ ਉਹਨਾਂ ਵਾਕਾਂ ਤੇ ਖਰੇ ਹੋਈਏ। ਸਾਡੇ ਕਹਿਣ ਤੇ ਕਰਨ ਵਿੱਚ ਫਰਕ ਨਾ ਹੋਵੇ, ਫੇਰ ਹੀ ਸਾਡੇ ਬੋਲਾਂ ਦਾ ਅਸਰ ਹੁੰਦਾ ਹੈ। ਮੇਰੀ ਅੱਜ ਦੀ ਗੱਲ ਦਾ ਬੱਚੇ ਤੇ ਜ਼ਰੂਰ ਅਸਰ ਹੋਵੇਗਾ। ਸਾਧੂ ਦੀ ਇਹ ਗੱਲ ਸੁਣ ਕੇ ਸਾਰੇ ਬਹੁਤ ਪ੍ਰਭਾਵਿਤ ਹੋਏ ਤੇ ਘਰ ਜਾ ਕੇ ਉਹ ਹੈਰਾਨ ਵੀ ਹੋਏ ਜਦੋਂ ਕੁਝ ਹੀ ਦਿਨਾਂ ਵਿੱਚ ਬੱਚੇ ਨੇ ਮਿੱਠਾ ਖਾਣਾ ਛੱਡ ਦਿੱਤਾ। ਦੋਸਤੋ, ਇਹ ਕਹਾਣੀ ਅੱਜ ਦੇ ਸਮੇਂ ਨਾਲ ਬਹੁਤ ਮੇਲ ਖਾਂਦੀ ਹੈ। ਅੱਜ ਕੱਲ੍ਹ ਦੇ ਬੱਚੇ ਬਹੁਤ ਜ਼ਿਆਦਾ ਮੋਬਾਈਲ ਤੇ ਟੀਵੀ ਦੇਖਦੇ ਹਨ। ਮਾਂ-ਪਿਓ ਦੇ ਬਾਰ-ਬਾਰ ਸਮਝਾਉਣ ਤੇ ਵੀ ਜਵਾਕਾਂ ਤੇ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹ ਆਪਣੇ ਮਾਂ-ਪਿਓ ਨੂੰ ਵੀ ਅਜਿਹਾ ਕਰਦੇ ਹੋਏ ਰੋਜ਼ ਦੇਖਦੇ ਹਨ। ਮਾਂ-ਪਿਓ ਖੁਦ ਹੀ ਬੱਚਿਆਂ ਸਾਹਮਣੇ ਮੋਬਾਈਲ ਨਹੀਂ ਛੱਡਦੇ, ਇਸ ਲਈ ਉਹ ਆਪਣੇ ਬੱਚਿਆਂ ਦੀਆਂ ਆਦਤਾਂ ਨਹੀਂ ਸੁਧਾਰ ਪਾਉਂਦੇ, ਕਿਉਂਕਿ ਸਾਡੇ ਬੋਲਾਂ ਵਿੱਚ ਹੀ ਅਸਰ ਨਹੀਂ। ਸਾਡੀ ਕਹਿਣੀ ਤੇ ਕਰਨੀ ਵਿੱਚ ਬਹੁਤ ਫਰਕ ਹੁੰਦਾ ਹੈ, ਤਾਂ ਇਸ ਦਾ ਅਸਰ ਕਿਵੇਂ ਹੋਵੇਗਾ? ਧੰਨਵਾਦ।